ਉਹਨੂੰ ਮਹਾਰਾਜ ਕਹਿੰਦੇ ਨੇ ਅਵਰ ਉਪਦੇਸ਼ੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਇੱਕ ਦੂਜਿਆਂ ਨੂੰ ਤਾਂ ਕਥਾ ਸੁਣਾਉਂਦਾ ਹੈ, ਪਰ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੁਕਮ ਮੰਨਿਆ ਨਹੀਂਗਾ। ਫਿਰ ਸਾਨੂੰ ਦੁਨੀਆ ਦੇ ਲੋਕ ਸੰਤ ਕਹਿਣਾ ਸ਼ੁਰੂ ਕਰ ਦੇਣ ਵੀ ਇਹ ਬੜਾ ਮਹਾਂਪੁਰਸ਼ ਹੈ, ਬੜਾ ਸਾਧੂ ਹੈ। ਪਰ ਦੁਨੀਆ ਸਾਨੂੰ ਸਾਧੂ ਕਹਿੰਦੀ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜੇ ਅਸੀਂ ਬਚਨ ਹੀ ਨਹੀਂ ਮੰਨ ਰਹੇ, ਜੋ ਗੁਰਬਾਣੀ ਦਾ ਅੱਗੇ ਗਿਆਨ ਦੇਣਾ ਵੰਡ ਨਹੀਂ ਰਹੇ, ਜੋ ਇੱਕ ਸੰਤ ਦੀ ਡਿਊਟੀ ਹੈ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਿੱਖ ਨੂੰ ਹੁਕਮ ਹੈ ਕਿ ਆਪ ਜਪਣਾ, ਦੂਜਿਆਂ ਨੂੰ ਜਪਾਉਣਾ। ਜੋ ਮਹਾਰਾਜ ਕਹਿੰਦੇ ਨੇ ਜਨ ਨਾਨਕ ਧੂੜ ਮੰਗੇ ਤਿਸ ਗੁਰ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰਾ ਨਾਮ ਜਪਾਵੇ। ਮਹਾਰਾਜ ਕਹਿੰਦੇ ਨੇ ਮੈਂ ਉਹਨੂੰ ਸਿੱਖ ਮੰਨਣਾ ਜਿਹੜਾ ਹੁਕਮ ਮੰਨਦਾ। ਕਹਿੰਦੇ ਨੇ ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮੈਲ ਪਾਏਸੀ। ਉਹ ਜਿਹੜਾ ਆਪਣਾ ਖਸਮ ਹੈ ਨਾ, ਆਪਣਾ ਪਤੀ, ਉਹਨੇ ਆਪਾਂ ਨੂੰ ਘਰੇ ਤਾਂ ਵੜਨ ਦੇਣਾ ਹੈ ਜੇ ਆਪਾਂ ਉਹਦਾ ਹੁਕਮ ਮੰਨਾਂਗੇ। ਫਿਰ ਐਸੇ ਸੰਤ ਨੂੰ ਵੀ ਮਹਾਰਾਜ ਕਹਿੰਦੇ ਨੇ ਅਸੀਂ ਵੱਡਾ ਸਾਰਾ ਦਰਬਾਰ ਬਣਾ ਲਈਏ, ਵੱਡੇ ਵੱਡੇ ਦਰਬਾਰ ਬਣਾ ਲਈਏ, ਲੋਕ ਸਾਨੂੰ ਸੰਤ ਕਹਿਣ, ਪਰ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗਿਆਨ ਅੱਗੇ ਦੱਸ ਨਹੀਂ ਰਹੇ, ਆਪ ਉਸ ਮਾਰਗ ਤੇ ਚੱਲ ਨਹੀਂ ਰਹੇ, ਮਹਾਰਾਜ ਕਹਿੰਦੇ ਨੇ ਸੰਤ ਦਾ ਵੀ ਲਿਹਾਜ਼ ਨਹੀਂ ਹੋਣਾ। ਕਹਿੰਦੇ ਨੇ ਇੱਕ ਆਵੇ ਇੱਕ ਜਾਏ ਉੱਠ, ਰੱਖੀਏ ਨਾਮ ਸਲਾਰ, ਇੱਕ ਉਪਾਏ ਮੰਗਤੇ ਇੱਕ ਨਾ ਵੱਡੇ ਦਰਬਾਰ, ਵੱਡੇ ਵੱਡੇ ਦਰਬਾਰ ਵੀ ਬਣ ਜਾਣ। ਕਹਿੰਦੇ ਨੇ ਅੱਗੇ ਗਿਆ ਜਾਣੀਏ, ਜਿੱਦਣਾ ਸਰੀਰ ਨੂੰ ਛੱਡ ਕੇ ਜਾਣਾ ਨਾ ਮਾਲਕ ਦੀ ਅਦਾਲਤ 'ਚ, ਕਹਿੰਦੇ ਨੇ ਅੱਗੇ ਗਿਆ ਜਾਣੀਏ ਵਿਣ ਨਾਮੇ ਬੇਕਾਰ। ਕਿ ਜੇ ਨਾਮ ਦੀ ਕਮਾਈ ਨਹੀਂ ਕੀਤੀ, ਉਹ ਨਾਮ ਨੂੰ ਬੁੱਝਿਆ ਨਹੀਂਗਾ, ਆਪਦੇ ਪਤੀ ਪਰਮੇਸ਼ਰ ਦੇ ਦਰਸ਼ਨ ਨਹੀਂ ਕੀਤੇ, ਭੇਦ ਨਹੀਂ ਲਿਆ, ਕਿਹੜੇ ਗੁਣ ਗ੍ਰਹਿਣ ਕਰੀਏ ਮਾਲਕ ਸਾਡੇ ਤੇ ਖੁਸ਼ ਹੋਵੇ, ਉਹ ਗੁਣ ਨਹੀਂ ਆਪਾਂ ਸਿੱਖੇ। ਕਿਹੜੇ ਔਗਣ ਨੇ ਜਿਨ੍ਹਾਂ ਦਾ ਆਪਾਂ ਤਿਆਗ ਕਰੀਏ ਰੱਬ ਸਾਡੇ ਤੇ ਖੁਸ਼ ਹੋ ਜੇ, ਉਹ ਕਿਵੇਂ ਛੱਡਣੇ ਨੇ ਭੇਦ ਨਹੀਂ ਲਿਆ, ਤੇ ਆਪਾਂ ਜੀਵਨ ਦੀ ਬਾਜੀ ਹਾਰ ਜਾਂਗੇ। ਕਿੱਧਰ ਚਲੇ ਜਾਵਾਂਗੇ ਆਪਾਂ ਜਿੱਧਰੋਂ ਸਾਰੇ ਆਏ ਆ। ਆਪਾਂ ਨੂੰ ਇਹ ਵੀ ਨਹੀਂ ਗਿਆਨ ਰਿਹਾ ਕਿ ਅਸੀਂ ਆਏ ਕਿੱਥੋਂ ਆ। ਜਦੋਂ ਸਾਨੂੰ ਇਹ ਸਰੀਰ ਨਹੀਂ ਸੀ ਮਿਲਿਆ ਆਪਾਂ ਕਿੱਥੇ ਸਾਂ, ਪਹਿਲਾਂ ਆਪਣੀ ਕੋਈ ਹੋਂਦ ਸੀ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਨੇ ਕਿ ਆਪਾਂ ਜਿਹੜੀ ਚੁਰਾਸੀ ਲੱਖ ਜੂਨ ਹੈ ਨਾ, ਐਸ ਬਾਡੀ ਵਿੱਚ ਜਿਹੜਾ ਬੋਲਦਾ, ਜਿਹੜਾ ਸੁਣਦਾ, ਜਿਹੜਾ ਦੇਖਦਾ, ਜਿਹਨੂੰ ਮਨ ਕਿਹਾ ਗੁਰਬਾਣੀ ਵਿੱਚ, ਉਹ ਚੁਰਾਸੀ ਲੱਖ ਜੂਨ ਦੀ ਸਜ਼ਾ ਕੱਟ ਕੇ ਆਇਆ। ਆਪਾਂ ਸਾਰੇ ਚੁਰਾਸੀ ਲੱਖ ਜੂਨਾਂ ਦੀ ਸਜ਼ਾ ਕੱਟਣ ਤੋਂ ਬਾਅਦ ਮਾਲਕ ਅੱਗੇ ਮਿੰਨਤਾਂ ਕੀਤੀਆਂ, ਜੋਦੜੀਆਂ ਕੀਤੀਆਂ, ਸੱਚੇ ਪਾਤਸ਼ਾਹ ਸਾਨੂੰ ਕੱਢੋ। ਉਹਨਾਂ ਨੇ ਸਾਨੂੰ ਅਕਲ ਦਿੱਤੀ ਆ, ਸਰੀਰ ਦਿੱਤਾ, ਕਿੱਡਾ ਵਧੀਆ ਸਹੂਲਤਾਂ ਦਿੱਤੀਆਂ ਕਿ ਤੁਸੀਂ ਇਹ ਸਰੀਰ ਵਿੱਚ ਰਹਿ ਕੇ ਪਰਮੇਸ਼ਰ ਦਾ ਨਾਮ ਜਪੋ, ਚੰਗੇ ਕਰਮ ਕਰੋ, ਉਹ ਨਾਮ ਨੂੰ ਬੁੱਝੋ, ਆਪਦੇ ਮਾਲਕ ਦੀ ਪਛਾਣ ਕਰ ਲਓ ਤੇ ਤੁਹਾਨੂੰ ਮੈਂ ਆਪਣੇ ਘਰ ਬਣਾ ਲਾਂਗਾ, ਜਿਹੜਾ ਆਪਣਾ ਅਸਲ ਘਰ ਹੈ, ਜਿਹਨੂੰ ਗੁਰਬਾਣੀ ਵਿੱਚ ਨਿੱਜ ਘਰ, ਥਿਰ ਘਰ, ਬੇਗਮਪੁਰਾ ਸ਼ਹਿਰ, ਅਨੇਕਾਂ ਹੀ ਨਾਮ ਦੱਸੇ ਨੇ।
ਤੇ ਜੇ ਆਪਾਂ ਬੰਦੇ ਨਾ ਬਣੇ, ਗੁਰੂ ਦੇ ਸਿੱਖ ਨਾ ਬਣੇ, ਭਾਵ ਕਿ ਸਿੱਖਿਆ ਨਾ ਲਈ, ਤੇ ਜਦੋਂ ਆਪਣਾ ਖੇਲ ਦਾ ਸਮਾਂ ਸਮਾਪਤ ਹੋ ਗਿਆ, ਸਵਾਸਾਂ ਦਾ ਧਨ ਖਤਮ ਹੋ ਗਿਆ, ਸਾਨੂੰ ਇਸ ਬਾਡੀ ਦੇ ਵਿੱਚੋਂ ਕੱਢ ਲਿਆ ਜਾਣਾ ਹੈ। ਆਪਾਂ ਨਹੀਂ ਜਿਹੜਾ ਦਿਸ ਰਿਹਾ ਹੈ। ਆਪਾਂ ਕੌਣ ਆ? ਇੱਕ ਰਾਤ ਨੂੰ ਇਹਦੇ ਵਿੱਚੋਂ ਸੂਖਸ਼ਮ ਆਕਾਰ ਨਿਕਲ ਜਾਂਦਾ ਨਾ ਜੀ, ਰਾਤ ਨੂੰ ਜਦੋਂ ਸੌਂਦੇ ਆ, ਆਹ ਬਾਡੀ ਮੰਜੇ ਤੇ ਰਹਿ ਜਾਂਦੀ ਹੈ, ਆਪਾਂ ਵਿੱਚੋਂ ਨਿਕਲ ਜਾਂਦੇ ਆ ਤੇ ਕਹਿੰਦੇ ਆ ਕਿ ਰਾਤੀ ਮੈਨੂੰ ਸੁਪਨਾ ਆਇਆ ਸੀ, ਮੈਂ ਫਲਾਣੀ ਥਾਂ ਤੇ ਗਿਆ ਤੇ ਆਹ ਦੇਖਿਆ, ਬੋਲਿਆ, ਸੁਣਿਆ। ਤੇ ਕਦੀ ਗੁਰਬਾਣੀ ਗੁਰੂ ਤੋਂ ਪੁੱਛਿਆ ਹੈ ਕਿ ਅਸੀਂ ਮਹਾਰਾਜ ਇਹ ਆ ਜਿਹੜਾ ਮੰਜੇ ਤੇ ਪਿਆ ਹੁੰਦਾ ਜਾਂ ਜਿਹੜਾ ਇਹਦੇ ਵਿੱਚੋਂ ਨਿਕਲ ਜਾਂਦਾ ਸੀ ਉਹ ਆ? ਆਪਾਂ ਉਹ ਆ ਜਿਹੜਾ ਰਾਤ ਨੂੰ ਇਹਦੇ ਵਿੱਚੋਂ ਨਿਕਲ ਜਾਂਦਾ, ਜਿਹਨੂੰ ਗੁਰਬਾਣੀ ਵਿੱਚ ਮਨ ਕਿਹਾ ਹੈ। ਮਹਾਰਾਜ ਕਹਿੰਦੇ ਨੇ ਮਨ ਤੂੰ ਇਹ ਸਰੀਰ ਨਹੀਂਗਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮੂਲ ਕਿਹਾ ਵੀ ਜਿੰਦੀ ਆਪਾਂ ਅੰਸ਼ ਆ, ਵੀ ਉਹਦੀ ਪਛਾਣ ਕਰੋ। ਹੁਣ ਆਪਣਾ ਆਪਦੀ ਪਛਾਣ ਨਾ ਕਰਨ ਕਰਕੇ ਆਪਣੇ ਆਪ ਨੂੰ ਸਰੀਰ ਸਮਝ ਲਿਆ ਤੇ ਰੱਬ ਨੂੰ ਵੀ ਆਪਾਂ ਆਕਾਰਾਂ ਵਿੱਚ ਲੱਭ ਰਹੇ ਹਾਂ। ਕੋਈ ਵਿਚਾਰਾ ਮੜੀਆਂ ਮਸਾਂ ਦੀ ਪੂਜਾ ਕਰੀ ਜਾਂਦਾ ਹੈ, ਕੋਈ ਵਿਚਾਰਾ ਪਸ਼ੂਆਂ ਦੀ ਪੂਜਾ ਕਰੀ ਜਾਂਦਾ ਹੈ, ਕੋਈ ਵਿਚਾਰਾ ਦਰਖਤਾਂ ਦੀ ਪੂਜਾ ਕਰੀ ਜਾਂਦਾ ਹੈ। ਤੇ ਸਾਡੀ ਜਿਨ੍ਹਾਂ ਦੀ ਡਿਊਟੀ ਮਾਲਕ ਨੇ ਲਾਈ ਸੀ ਗੁਰਸਿੱਖਾਂ ਦੀ, ਅਸੀਂ ਅੱਗੇ ਗਿਆਨ ਨਹੀਂ ਦੇ ਰਹੇ, ਭੇਦ ਨਹੀਂ ਦੇ ਰਹੇ, ਕਿਉਂਕਿ ਭੇਦ ਅਸੀਂ ਖੁਦ ਨਹੀਂ ਲਿਆ। ਜੀਵ ਜਾਂਦੇ ਨੇ ਯਾਤਰਾ ਕਰਕੇ ਮੱਥਾ ਟੇਕਿਆ ਵਾਪਸ ਮੁੜ ਆਏ। ਤੇ ਗੁਰੂ ਸਾਹਿਬ ਕਹਿੰਦੇ ਨੇ ਸੀਸ ਨਵਾਇਆ ਕਿਆ ਥੀਏ ਜੇ ਰਿਦਕ ਸੁਧਾ ਜਾਏ। ਵੀ ਤੁਸੀਂ ਕੰਮਕਾਰ ਛੱਡ ਕੇ ਆਉਂਦੇ ਜੇ ਸਾਡੀ ਸ਼ਰਨ 'ਚ, ਜੇ ਸਾਡੀ ਆਣ ਕੇ ਕੋਈ ਗੱਲ ਹੀ ਨਾ ਸੁਣੀ, ਕੋਈ ਸਿੱਖਿਆ ਲੈ ਕੇ ਨਹੀਂ ਗਏ। ਹੁਣ ਜਿਹੜੇ ਮੈਂਬਰ ਆਪਣੇ ਘਰੇ ਨੂੰ ਪੁੱਛਣਗੇ ਤੁਸੀਂ ਦਰਬਾਰ ਸਾਹਿਬ ਗਏ ਸੀ, ਉੱਥੋਂ ਸਿੱਖਿਆ ਕੀ ਲੈ ਕੇ ਆਏ ਜੇ, ਦੱਸੋ ਸਾਨੂੰ ਪਿਤਾ ਨੇ ਕੀ ਸਮਝਾਇਆ। ਬੱਚੇ ਸਕੂਲ ਜਾਂਦੇ ਨੇ, ਪੁੱਛਦੇ ਨਾ ਪੁੱਤ ਗਏ ਸੀ ਸਕੂਲ ਕੀ ਪੜ੍ਹ ਕੇ ਆਏ ਜੇ, ਉਹ ਦੱਸਦੇ ਨੇ ਅੱਜ ਸਾਨੂੰ ਆਹ ਸਬਜੈਕਟ ਪੜ੍ਹਾਇਆ, ਅੱਜ ਆਹ ਫਲਾਣਾ ਪੀਰੀਅਡ ਸਾਡਾ ਲੱਗਾ ਨੀਗਾ, ਟੀਚਰ ਨੇ ਆਹ ਸਾਨੂੰ ਗਿਆਨ ਦਿੱਤਾ। ਇਸ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚੁਰਾਸੀ ਦੇ ਗੇੜ ਤੋਂ ਬਾਅਦ ਸਾਨੂੰ ਇਹ ਸਮਾਂ ਦਿੱਤਾ ਹੈ। ਤੇ ਜੇ ਆਪਾਂ ਇਹ ਗਿਆਨ ਨਾ ਲਿਆ, ਇੱਕ ਦਿਨ ਦਿੱਤਾ ਹੋਇਆ ਸਮਾਂ ਸਮਾਪਤ ਹੋ ਜਾਣਾ ਹੈ ਤੇ ਸਾਨੂੰ ਫਿਰ ਉਹ ਜਿਹੜੀ ਲੰਮੀ ਸਜ਼ਾ ਹੈ, ਇਹਦੇ ਵਿੱਚ ਬੋਲਣ ਵਾਲਾ ਸੁਣਨ ਵਾਲਾ ਉਹ ਨਹੀਂ ਮਰਦਾ। ਇਹਨੇ ਜਿਹੋ ਜਿਹੇ ਕਰਮ ਕੀਤੇ ਇਹਨੂੰ ਚੁਰਾਸੀ ਲੱਖ ਜੂਨਾਂ 'ਚ ਉਹੋ ਜਿਹਾ ਸਰੀਰ ਮਿਲ ਜਾਏਗਾ। ਕਰਮੀ ਆਵੇ ਕੱਪੜਾ, ਨਦਰੀ ਮੋਖ ਦਵਾਰ। ਜਿਹੋ ਜਿਹੇ ਕਰਮ ਕੀਤੇ ਉਹੋ ਜਿਹਾ ਕੱਪੜਾ। ਬਾਹਲੇ ਮਾੜੇ ਕਰਮ ਨੇ ਪਤਾਲ ਲੋਕ ਨੂੰ ਤੋਰ ਦੇਣਗੇ, ਬਿਆਲੀ ਲੱਖ ਜੂਨ ਨੇ ਧਰਤੀ ਦੇ ਥੱਲੇ। ਥੋੜੇ ਜਿਹੇ ਚੰਗੇ ਕਰਮ ਉੱਤੇ ਆ ਬਨਸਪਤੀ ਜੜੀ ਬੂਟੀਆਂ ਨੇ ਇੱਧਰ ਨੂੰ ਤੋਰ ਦੇਣਗੇ। ਜੇ ਇਕੱਲਾ ਪੁੰਨਦਾਨ ਤੱਕ ਸੀਮਤ ਰਹੇ ਪਰ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਆਕਾਸ਼ ਲੋਕ ਤੇ ਪੰਛੀ ਬਣਾ ਦਿੱਤਾ ਜਾਵੇਗਾ। ਤੇ ਜੇ ਮਹਾਰਾਜ ਕਿਰਪਾ ਕਰਨ ਆਪਾਂ ਸ਼ਬਦ ਦੀ ਕਮਾਈ ਕਰੀਏ, ਜੋ ਗੁਰਬਾਣੀ ਗੁਰੂ ਕਹਿੰਦੇ ਨੇ ਉਹ ਮੰਨੀਏ। ਕੀ ਕਹਿੰਦੇ ਨੇ, ਕਿਹੜੀਆਂ ਬੁਰਾਈਆਂ ਛੱਡੋ? ਇੱਕ ਤਾਂ ਕਹਿੰਦੇ ਨੇ ਕਿ ਕਿਸੇ ਦੀ ਨਿੰਦਿਆ ਨਾ ਕਰਿਆ ਕਰੋ।
ਦੇਖੋ ਅੰਦਰ ਝਾਤੀ ਮਾਰ ਕੇ ਨਿੰਦਿਆ ਛੱਡਤੀ ਜੀ ਆਪਾਂ? ਜੇ ਛੱਡਤੀ ਚੰਗੇ ਭਾਗ ਨੇ। ਮਹਾਰਾਜ ਕਹਿੰਦੇ ਨੇ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਵਨ। ਕਿ ਕਿਸੇ ਦੀ ਨਿੰਦਿਆ ਨਹੀਂ ਕਰਨੀ। ਮਹਾਰਾਜ ਕਹਿੰਦੇ ਨੇ ਈਰਖਾ ਛੱਡ ਦਿਓ, ਇੱਕ ਦੂਜੇ ਨਾਲ ਨਫ਼ਰਤ ਨਾ ਕਰਿਆ ਕਰੋ। ਜੇ ਈਰਖਾ ਨਾ ਛੱਡੀ ਤਾਂ ਅੱਗੇ ਜਾ ਕੇ ਤੁਹਾਨੂੰ ਸਜ਼ਾ ਮਿਲਣੀ ਹੈ। ਜਿਸ ਨਰ ਕੀ ਦੁਬਿਧਾ, ਕਹਿੰਦੇ ਨੇ ਈਰਖਾ ਨੂੰ, ਜਿਸ ਨਰ ਕੀ ਦੁਬਿਧਾ ਨਾ ਜਾਏ ਧਰਮ ਰਾਏ ਤਿਸ ਦੇਸ ਜਾਏ। ਫਿਰ ਗੁਰੂ ਸਾਹਿਬ ਕਹਿੰਦੇ ਨੇ ਕਿਸੇ ਦਾ ਹੱਕ ਨਾ ਮਾਰੋ, ਜੇ ਕਿਸੇ ਦਾ ਹੱਕ ਮਾਰੋਗੇ ਅੱਗੇ ਜਾ ਕੇ ਸਜ਼ਾ ਮਿਲੇਗੀ। ਹੱਕ ਪਰਾਇਆ ਨਾਨਕਾ ਉਸ ਸੂਰਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਮੁਰਦਾ ਖਾਣ ਦੇ ਬਰਾਬਰ ਹੈ ਕਿਸੇ ਦਾ ਹੱਕ ਮਾਰਨਾ, ਕਿਸੇ ਨਾਲ ਧੱਕਾ ਨਾ ਕਰੋ, ਗੁਰੂ ਸਾਹਿਬ ਕਹਿੰਦੇ ਨੇ। ਜੋਰ ਕੀਆ ਸੋ ਜ਼ੁਲਮ ਹੈ ਲੈ ਜਵਾਬ ਖੁਦਾਏ। ਤੇ ਮਹਾਰਾਜ ਕਹਿੰਦੇ ਹੇਰਾਫੇਰੀ ਕਰਕੇ, ਜਿਵੇਂ ਰਿਸ਼ਵਤ ਲੈਣੀ, ਬੇਈਮਾਨੀ ਕਰਕੇ ਪੈਸਾ ਗਲਤ ਘਰੇ ਲੈ ਕੇ ਆਉਣਾ, ਤੇ ਉਹ ਸਾਨੂੰ ਫਿਰ ਸਜ਼ਾ ਮਿਲਦੀ ਏ। ਕਹਿੰਦੇ ਨੇ ਕਰ ਪਰਪੰਚ ਪਰ ਧਨ ਲਿਆਵੇ, ਦੂਜਿਆਂ ਦਾ ਧਨ ਆਪਣੇ ਘਰ ਲਿਆਉਣਾ। ਕਰ ਪਰਪੰਚ ਪਰ ਧਨ ਲਿਆਵੇ, ਸੁਤ ਦਾਰਾ ਪਿਆ ਲਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਕਿ ਲੇਖਾ ਪੁੱਤ ਤੈਨੂੰ ਇਕੱਲੇ ਨੂੰ ਦੇਣਾ ਪੈਣਾ ਏ। ਇਸ ਵਾਸਤੇ ਜਿੰਨੀਆਂ ਬੁਰਾਈਆਂ ਨੇ ਇਹ ਸਾਰੀ ਸਾਡੇ ਮਨ ਤੇ ਲੱਗੀ ਹੋਈ ਮੈਲ ਏ। ਹੁਣ ਆਹ ਕੱਪੜੇ ਆਪਾਂ ਪਾਏ ਨੇ, ਕੱਪੜਿਆਂ ਨੂੰ ਆਪਾਂ ਕਿਉਂ ਧੋਨੇ ਆ? ਆਪਾਂ ਨੂੰ ਪਤਾ ਕਿ ਮੈਲੇ ਕੱਪੜੇ ਚੰਗੇ ਨਹੀਂ ਲੱਗਦੇ। ਤੇ ਜੇ ਸਾਨੂੰ ਇਹ ਨਾ ਗਿਆਨ ਹੋਵੇ ਕਿ ਕੱਪੜੇ ਮੈਲੇ ਹੋ ਚੁੱਕੇ ਨੇ, ਆਪਾਂ ਧੋਵਾਂਗੇ ਨਹੀਂ ਇਹਨਾਂ ਨੂੰ। ਹੁਣ ਇਹ ਜਿਹੜੀ ਉਤਲੀ ਮੈਲ ਤਾਂ ਸਾਨੂੰ ਦਿਸ ਪੈਂਦੀ, ਆਪਾਂ ਸਾਬਣ ਲਾ ਕੇ ਧੋ ਲੈਂਦੇ, ਜਾ ਕੇ ਇਸ਼ਨਾਨ ਕਰ ਲਿਆ, ਆਪਾਂ ਕਿਹਾ ਸੁੱਚੇ ਹੋ ਗਏ। ਪਰ ਗੁਰੂ ਸਾਹਿਬ ਕਹਿੰਦੇ ਨੇ ਸੁੱਚੇ ਇਹ ਨਾ ਆਖੀਏ ਬਹਿਣ ਜੋ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਕਿਤੇ ਕਹਿੰਦੇ ਨੇ ਦਿਨ ਰਾਤ ਤੁਸੀਂ ਇਹਨੂੰ ਉਤਲੇ ਨੂੰ ਮਾਂਜੀ ਜਾਂਦੇ ਜੇ, ਅੰਦਰਲਾ ਮਨ ਮੈਲਾ ਏ, ਉਤਲੇ ਦਾ ਫਿਰ ਕੀ ਫਾਇਦਾ ਏ? ਕਹਿੰਦੇ ਨੇ ਸੋਚ ਕਰੇ ਦਿਨ ਸੇ ਰਾਤ ਮਨ ਕੀ ਮੈਲ ਨਾ ਤਨ ਤੇ ਜਾਤ। ਹੁਣ ਕੱਪੜੇ ਵੇਖੋ ਆਪਾਂ ਸਾਰਿਆਂ ਨੇ ਸਾਫ਼ ਪਾਏ ਨੇ, ਕਿਉਂਕਿ ਇਹ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਚਨ ਮੰਨਣੇ ਆ, ਜੋ ਪੜ੍ਹਿਆ ਉਹ ਘਰੇ ਜਾ ਕੇ ਕੀਤਾ। ਆਪਾਂ ਪੜ੍ਹਨੇ ਨਾ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਏ ਧੋਏ। ਇਹ ਵੀ ਦਿਨ ਰਾਤ ਪੜ੍ਹੀ ਜਾਓ ਪੜ੍ਹੀ ਜਾਓ, ਪਰ ਜੋ ਗੁਰੂ ਨੇ ਕਿਹਾ ਕਰੋ ਨਾ, ਇਹਨਾਂ ਨੂੰ ਸਾਬਣ ਨਾ ਲਾਓ, ਮੈਲੇ ਹੋ ਜਾਣਗੇ, ਫਾਇਦਾ ਨਹੀਂ ਉਹ ਪੜ੍ਹਨ ਦਾ ਰਹਿਣਾ। ਗੁਰੂ ਘਰ ਜਾ ਕੇ ਬਚਨ ਸੁਣੋ, ਕੱਪੜਿਆਂ ਨੂੰ ਸਾਬਣ ਨਾਲੋਂ ਫਾਇਦਾ ਹੋਵੇਗਾ ਸੁਣਨ ਦਾ ਕੋਈ? ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿ ਪੁੱਤ ਕੱਪੜੇ ਤਾਂ ਸਾਫ਼ ਨੇ ਸਾਰਿਆਂ ਦੇ, ਪਰ ਅੰਦਰਲੇ ਜਿਹੜੇ ਮਨ ਨੇ ਉਹ ਕਿਉਂ ਮੈਲੇ ਨੇ? ਹੁਣ ਆਪਾਂ ਆਮ ਹੀ ਕਹਿ ਦਿੰਦੇ ਹਾਂ ਵੀ ਸਾਨੂੰ ਨਾਮ ਜਪਣ ਦੀ ਲੋੜ ਨਹੀਂ ਜੀ, ਗੁਰੂ ਵਾਲੇ ਬਣਨ ਦੀ ਲੋੜ ਨਹੀਂ, ਮਨ ਸਾਫ਼ ਚਾਹੀਦਾ। ਕਹਿ ਦਿੰਦੇ ਆ ਕਿ ਮਨ ਸਾਫ਼ ਚਾਹੀਦਾ। ਗੁਰਮੁਖੋ, ਜਿੱਦਣ ਸਾਡਾ ਮਨ ਸਾਫ਼ ਹੋ ਗਿਆ ਨਾ, ਜਿੱਦਣ ਸਾਡਾ ਮਨ ਸਾਫ਼ ਹੋ ਗਿਆ, ਸਾਨੂੰ ਕੋਈ ਮਾੜਾ ਚੰਗਾ ਬੋਲੀ ਜਾ, ਸਾਨੂੰ ਗੁੱਸਾ ਹੀ ਨਹੀਂ ਆਉਣਾ। ਜਿੱਦਣ ਸਾਡਾ ਮਨ ਸਾਫ਼ ਹੋ ਗਿਆ, ਆਪਾਂ ਚਿੰਤਾ ਨਹੀਂ ਕਰਨੀ ਕਿਸੇ ਵੀ ਕੰਮ ਦੀ, ਬੇਪਰਵਾਹ ਹੋ ਜਾਂਗੇ। ਜਿੱਦਣ ਸਾਡਾ ਮਨ ਸਾਫ਼ ਹੋ ਗਿਆ, ਸਾਨੂੰ ਆਪਣੇ ਪਿਤਾ ਪਰਮੇਸ਼ਰ ਦੇ ਜਿਹੜਾ ਹੱਥ ਤੋਂ ਲੱਗ ਗਿਆ ਉਹਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਣੇ ਨੇ। ਜਿੱਦਣ ਸਾਡਾ ਮਨ ਸਾਫ਼ ਹੋ ਗਿਆ, ਜਿਵੇਂ ਤੁਸੀਂ ਮੇਰੀ ਆਵਾਜ਼ ਸੁਣ ਰਹੇ ਜੇ ਨਾ, ਪਿਤਾ ਪਰਮੇਸ਼ਰ ਦੀ ਆਵਾਜ਼, ਜਿਹਨੂੰ ਗੁਰਬਾਣੀ 'ਚ ਨਾਮ ਕਿਹਾ ਹੈ, ਅਨਹਦ ਬਾਣੀ ਕਿਹਾ ਹੈ, ਸਹਿਜ ਧੁਨ ਕਿਹਾ ਹੈ, ਸਾਨੂੰ ਉਹ ਮਾਲਕ ਦੀ ਪਿਤਾ ਪਰਮੇਸ਼ਰ ਦੀ ਆਵਾਜ਼ ਸੁਣਨ ਲੱਗ ਪਏਗੀ। ਜਦੋਂ ਉਸ ਆਵਾਜ਼ ਨੂੰ ਸੁਣਾਂਗੇ, ਸਾਡੇ ਮਨ ਦੀ ਖੁਰਾਕ ਅੰਮ੍ਰਿਤ ਰਸ, ਹਰ ਰਸ, ਨਾਮ ਰਸ, ਜਿਹਨੂੰ ਮਹਾਰਾਜ ਕਹਿੰਦੇ ਨੇ ਮਨ ਕਾ ਤੋਸਾ ਹਰ ਨਾਮ ਹੈ, ਹਿਰਦੇ ਰੱਖੋ ਸੰਭਾਲਿਓ ਖਰਚਾ ਖੋਟਾ ਗੁਰਮੁਖ ਨਿਭੈ ਨਾਲ। ਇਹ ਮਨ ਸਾਫ਼ ਦੀਆਂ ਨਿਸ਼ਾਨੀਆਂ ਨੇ। ਆਪਾਂ ਵੈਸੇ ਹੀ ਕਹਿ ਦਿੰਦੇ ਹਾਂ ਕਿ ਮਨ ਸਾਫ਼ ਚਾਹੀਦਾ, ਕੀ ਲੋੜ ਹੈ ਗੁਰੂ ਘਰ ਜਾਣ ਦੀ, ਕੀ ਲੋੜ ਹੈ ਗੁਰੂ ਵਾਲੇ ਬਣਨ ਦੀ, ਕਿ ਮਨ ਸਾਫ਼ ਚਾਹੀਦਾ ਜੀ। ਜਿੱਦਣ ਸਾਡਾ ਮਨ ਸਾਫ਼ ਹੋ ਗਿਆ, ਆਹ ਸਾਡੀਆਂ ਜਿਹੜੀਆਂ ਅੱਖਾਂ ਨੇ ਇਹ ਦੁਨੀਆ ਦੇ ਰੰਗ ਤਮਾਸ਼ੇ ਦੇਖਣੇ ਬੰਦ ਕਰ ਦੇਣਗੇ। ਆਹ ਮੋਬਾਈਲ ਮਬੂਲ ਦਾ ਖਹਿੜਾ ਛੁੱਟ ਜਾਏਗਾ ਜਿੱਦਣ ਅੰਦਰਲਾ ਮਨ ਸਾਫ਼ ਹੋ ਗਿਆ। ਅੱਖਾਂ ਮਾੜਾ ਨਹੀਂ ਦੇਖਣਗੀਆਂ। ਸਾਡੀ ਜਿੱਦਣ ਮਨ ਸਾਫ਼ ਹੋ ਗਿਆ, ਜਿਹੜੀ ਸਾਡੀ ਜੀਭਾ ਨਾ, ਜਿੱਥੇ ਬੈਠਾਂਗੇ ਆਪਣੇ ਖਸਮ ਦੀ, ਆਪਣੇ ਪਿਤਾ ਦੀ ਗੱਲ ਕਰਾਂਗੇ। ਜਿੱਦਣ ਮਨ ਸਾਫ਼ ਹੋ ਗਿਆ, ਸਾਡੀ ਜੀਭਾ ਹਰ ਵੇਲੇ ਪਰਮੇਸ਼ਰ ਦਾ ਨਾਮ ਹੀ ਜਪੇਗੀ। ਇਹ ਨਿਸ਼ਾਨੀਆਂ ਨੇ ਮਨ ਸਾਫ਼ ਦੀਆਂ। ਤੇ ਜੇ ਆਪਾਂ ਦੁਨਿਆਵੀ ਗੱਲਾਂ ਕਰਨੇ ਆ, ਮਾੜਾ ਦੇਖਦੇ ਆ, ਮਾੜਾ ਬੋਲਦੇ ਆ, ਦੂਜਿਆਂ ਨਾਲ ਧੱਕਾ ਕਰਨੇ ਆ, ਦੂਜਿਆਂ ਨਾਲ ਜੈਲਸੀ ਕਰਨੇ ਆ, ਚਿੰਤਾ, ਫਿਕਰ, ਵਹਿਮ, ਭਰਮ, ਇਹ ਸਾਡੇ ਵਿੱਚ ਔਗਣ ਨੇ, ਤੇ ਸਮਝ ਲਓ ਸਾਡਾ ਮਨ ਜਿਹੜਾ ਏ ਉਹ ਮੈਲਾ ਏ। ਗੁਰੂ ਸਾਨੂੰ ਸਾਡਾ ਮਨ ਦਿਖਾਉਂਦਾ, ਮੈਲਾ ਮਨ ਦਿਖਾਉਂਦਾ ਏ। ਹੁਣ ਆਪਾਂ ਸਮਾਂ ਨਾ ਆਪ ਜੀ ਦਾ ਜ਼ਿਆਦਾ ਲਈਏ, ਪੰਜਾਂ ਸੱਤਾਂ ਮਿੰਟਾਂ 'ਚ ਆਪਾਂ ਸਮਾਪਤੀ ਕਰਨੇ ਆ। ਹੁਣ ਆਪਾਂ ਨੂੰ ਇੰਨਾ ਹੀ ਪਤਾ ਲੱਗ ਜੇ ਕਿ ਸਾਡਾ ਮਨ ਮੈਲਾ ਏ, ਇਹ ਬੜੀ ਵੱਡੀ ਕਿਰਪਾ ਹੈ ਗੁਰਮੁਖੋ ਪਿਆਰਿਓ। ਤੀਹ ਬੱਤੀ ਸਾਲ ਤੱਕ ਅਸੀਂ ਵੀ ਗੁਰਬਾਣੀ ਪੜ੍ਹਦੇ ਰਹੇ, ਯਾਤਰਾ ਕਰਦੇ ਰਹੇ, ਲੰਗਰ ਲਾਉਂਦੇ ਰਹੇ, ਪਰ ਇਸ ਗਿਆਨ ਦਾ ਨਹੀਂ ਸੀ ਪਤਾ ਕਿ ਸਾਡਾ ਮਨ ਮੈਲਾ ਹੈ। ਤੇ ਮਹਾਂਪੁਰਸ਼ ਮਿਲੇ ਜਦੋਂ ਉਹਨਾਂ ਤੋਂ ਕਥਾ ਸੁਣੀ ਤੇ ਪਹਿਲੀ ਕਿਰਪਾ ਇਹ ਹੋਈ ਕਿ ਪਤਾ ਲੱਗਾ ਕਿ ਮੇਰਾ ਮਨ ਕੋਹੜੀ ਏ, ਮੇਰਾ ਮਨ ਮੈਲਾ ਏ, ਕਿ ਜੋ ਗੁਰੂ ਨੇ ਕਿਹਾ ਉਹਦਾ ਕੀਤਾ ਹੀ ਨਹੀਂਗਾ, ਉਹਦਾ ਮੰਨਿਆ ਹੀ ਨਹੀਂਗਾ। ਉਹ ਕਹਿੰਦਾ ਹਰ ਵੇਲੇ ਤੁਰਦਿਆਂ ਫਿਰਦਿਆਂ ਬਹਿੰਦਿਆਂ ਉੱਠਦਿਆਂ ਸਿਮਰਨ ਕਰੋ, ਵੀ ਨਹੀਂ ਕਰਦੇ। ਸਾਡਾ ਪਿਤਾ ਕਹਿੰਦਾ ਜੇ ਤੁਸੀਂ ਆਪਣੇ ਆਪ ਨੂੰ ਗੁਰੂ ਦੇ ਸਿੱਖ ਕਹਾਉਂਦੇ ਜੇ ਅੱਗੇ ਨਾਮ ਜਪਾਓ, ਅਸੀਂ ਉਹ ਵੀ ਨਹੀਂ ਕੰਮ ਕਰਦੇ। ਤੇ ਫਿਰ ਆਪਣਾ ਮਨ ਮੈਲਾ ਹੋਇਆ ਨਾ ਜੀ। ਪਤਾ ਲੱਗ ਜੇ ਕਿ ਸਾਡਾ ਮਨ ਮੈਲਾ ਹੈ, ਇਹ ਬੜੀ ਵੱਡੀ ਕਿਰਪਾ ਹੈ। ਫਿਰ ਆਪਾਂ ਗੁਰੂ ਸਾਹਿਬ ਤੋਂ ਗਿਆਨ ਲੈਣਾ ਕਿ ਸੱਚੇ ਪਾਤਸ਼ਾਹ ਨੂੰ ਕਿਵੇਂ ਸੁੱਚਿਆ ਕਰੀਏ। ਮਹਾਰਾਜ ਕਹਿੰਦੇ ਨੇ ਕਿ ਜੋ ਆਪਾਂ ਪੜ੍ਹਨੇ ਆ ਤੇ ਉਹ ਕਰੋ। ਜਿਵੇਂ ਆਪਾਂ ਪੜ੍ਹਿਆ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੇ ਉਤਰਸ ਕੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਓ ਧੋਏ। ਕੀ ਕੀਤਾ? ਜੋ ਪੜ੍ਹਿਆ ਉਹ ਕੰਮ ਕੀਤਾ, ਸਾਬਣ ਲਾਇਆ, ਕੱਪੜਾ ਸਾਫ਼ ਹੋ ਗਿਆ ਨਾ ਜੀ। ਤੇ ਅਗਲੀ ਪੰਕਤੀ ਆਪਾਂ ਪੜ੍ਹ ਲੈਂਦੇ ਹਾਂ, ਜਪਦੇ ਨਹੀਂਗੇ। ਪੜ੍ਹ ਲੈਂਦੇ ਹਾਂ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੇਂ ਕੇ ਰੰਗ, ਪਰ ਨਾਮ ਜਪਦੇ ਨਹੀਂਗੇ। ਗੁਰੂ ਘਰ ਜਾ ਕੇ ਕਹੇ ਹੋਣੇ ਆ, ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਉਤਰੇ ਪਾਰ, ਪਰ ਸਿਮਰਨ ਕਦੀ ਕੀਤਾ ਨਹੀਂਗਾ।
ਵਾਅਦਾ ਕਰ ਆਉਂਦੇ ਹਾਂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੇ। ਅੱਗੇ ਫਿਰ ਅਰਥ ਕੱਢਨੇ ਆ, ਚਿੱਤ ਆਵਣ ਕਾ ਸਦਕਾ ਸਰਬ ਸੁੱਖ ਹੋਵੇਗਾ, ਸਾਰੇ ਸੁਖੀ ਹੋ ਜਾਣਗੇ, ਪਰ ਜਪਦੇ ਨਹੀਂਗੇ। ਜਦੋਂ ਕੰਮ ਕਰਾਂਗੇ, ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ। ਇਹ ਕੱਲਾ ਸੁਣਾਉਣ ਦਾ ਵਿਸ਼ਾ ਨਹੀਂ ਗੁਰਮੁਖੋ, ਗੁਰਬਾਣੀ ਕੱਲਾ ਪੜ੍ਹਨ ਦਾ ਵਿਸ਼ਾ ਨਹੀਂ, ਇਹ ਮੰਨਣ ਦਾ ਵਿਸ਼ਾ ਹੈ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਤੇ ਫਿਰ ਕੀ ਹੋਵੇਗਾ? ਕਹਿੰਦੇ ਨੇ ਪ੍ਰਤੱਖ ਗੁਰੂ ਨਿਸਤਾਰੇ। ਪ੍ਰਤੱਖ ਸਾਡੀ ਸੁਰਤੀ ਉਹ ਨਾਮ ਨਾਲ ਜੁੜ ਜੇਗੀ। ਸ਼ਬਦ ਦੀ ਕਮਾਈ ਕਰਾਂਗੇ, ਨੌ ਦਰਵਾਜ਼ੇ ਜਿਹੜੇ ਪਵਿੱਤਰ ਹੋ ਜਾਣਗੇ। ਮਾੜਾ ਦੇਖਾਂਗੇ ਨਹੀਂ, ਮਾੜਾ ਬੋਲਾਂਗੇ ਨਹੀਂ, ਮਾੜਾ ਸੁਣਾਂਗੇ ਨਹੀਂ, ਇਹਨਾਂ ਦਰਵਾਜ਼ਿਆਂ ਤੇ ਕੰਟਰੋਲ ਹੋ ਜਾਏਗਾ। ਤੇ ਕੰਟਰੋਲ ਹੋ ਜਾਏਗਾ, ਫਿਰ ਆਪਣਾ ਮਨ ਉਸ ਘਰ ਵਿੱਚ ਬੈਠੇਗਾ ਜਿੱਥੇ ਉਹ ਰਤਨ ਹੈ, ਜਿਹਨੂੰ ਮਹਾਰਾਜ ਕਹਿੰਦੇ ਨੇ RAM ਨਾਮ ਰਤਨ ਕੋਠੜੀ ਗੜ ਮੰਦਰ ਏਕ ਲਕਾਨੀ। ਜਦੋਂ ਜਪਾਂਗੇ ਮਨ ਪਵਿੱਤਰ ਹੋਵੇਗਾ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਉਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਵਣਿਆ। ਤੇ ਜਦੋਂ ਸੁਰਤੀ ਸਾਡੀ ਨਾਮ ਦੇ ਨਾਲ ਜੁੜ ਗਈ, ਪਰਮੇਸ਼ਰ ਦੀ ਆਵਾਜ਼ ਸੁਣਨੀ ਸ਼ੁਰੂ ਹੋ ਗਈ, ਸਮਝ ਲਓ ਉਹਨੇ ਦਇਆ ਕਰਤੀ ਸਾਡੀ ਟੁੱਟੀ ਗੰਢ ਦੀ। ਫਿਰ ਆਪਾਂ ਜਿਉਂਦੇ ਵੀ ਪ੍ਰਵਾਨ ਤੇ ਮਰੇ ਵੀ ਪ੍ਰਵਾਨ। ਜਿਹਨੂੰ ਮਹਾਰਾਜ ਕਹਿੰਦੇ ਨੇ ਗੁਰਮੁਖ ਜੀਵੇ ਮਰੇ ਪ੍ਰਵਾਨ, ਆਰਜਾ ਨਾ ਛੀਜੈ ਸ਼ਬਦ ਪਛਾਣ। ਇਸ ਵਾਸਤੇ ਜਿੱਥੇ ਆਪਾਂ ਸਿਮਰਨ ਕਰਨਾ, ਨਾਮ ਜਪਣਾ, ਯਾਤਰਾ ਕਰਨੀ ਏ, ਪਰਹੇਜ ਨੇ। ਕਿਹੜੇ ਪਰਹੇਜ ਰੱਖਣੇ ਨੇ? ਆਪਾਂ ਦਵਾਈ ਲੈਣਾ, ਜੇ ਪਰਹੇਜ ਨਹੀਂ ਕਰਾਂਗੇ ਤੇ ਦਵਾਈ ਅਸਰ ਨਹੀਂ ਕਰਦੀ। ਇਸ ਵਾਸਤੇ ਪਰਮੇਸ਼ਰ ਦਾ ਨਾਮ ਹੈ ਦਵਾਈ। ਇਹ ਜਿਹੜਾ ਮਨ ਕੋਹੜੀ ਹੋ ਗਿਆ, ਮਨ ਮੈਲਾ ਹੋ ਗਿਆ, ਹਰ ਕਾ ਨਾਮ ਅੰਮ੍ਰਿਤ ਹੈ। ਦਾਰੂ ਕਹਿੰਦੇ ਨੇ ਦਵਾਈ ਨੂੰ, ਦਾਰੂ ਇਹ ਲਾਇਓ। ਜਿੱਥੇ ਦਵਾਈ ਦੇਣੀ ਹੈ ਮਨ ਨੂੰ, ਉੱਥੇ ਪਰਹੇਜ ਨੇ। ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਨਾਲ ਈਰਖਾ ਨਹੀਂ ਕਰਨੀ, ਕਿਸੇ ਨਾਲ ਵੈਰ ਵਿਰੋਧ ਨਹੀਂ ਰੱਖਣਾ, ਹਰੇਕ ਨਾਲ ਪਿਆਰ ਕਰੋ। ਹਉਮੈ ਤੇ ਹੰਕਾਰ ਤੋਂ ਰਹਿਤ ਹੋ ਕੇ ਚੱਲੋ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਇਹ ਗਿਆਨ ਤਾਂ ਆ ਜਾਂਦਾ ਹੈ, ਪਰ ਜਿੰਨਾ ਚਿਰ ਸਿਮਰਨ ਨਹੀਂ ਕਰਾਂਗੇ, ਇਹ ਬੁਰਾਈਆਂ ਮਨ ਤੇ ਲੱਗੀ ਮੈਲ ਨੇ। ਜਿੰਨਾ ਚਿਰ ਸਿਮਰਨ ਨਹੀਂ ਕਰਾਂਗੇ, ਇਹ ਗੁਣ ਸਾਡੇ ਵਿੱਚ ਆਉਣਗੇ ਨਹੀਂ। ਸੋ ਆਓ, ਜਿਸ ਤਰ੍ਹਾਂ ਅਸੀਂ ਵੀ ਇਸ ਤਰ੍ਹਾਂ ਯਾਤਰਾ ਕਰਨੀ, ਬਾਣੀ ਪੜ੍ਹਨੀ, ਪਰ ਇਹਨਾਂ ਬਚਨਾਂ ਦਾ ਗਿਆਨ ਨਹੀਂ ਸੀ। ਜਿਵੇਂ ਆਪਾਂ ਨੂੰ ਸਕੂਲਾਂ ਕਾਲਜਾਂ ਤੋਂ ਬਿਨਾਂ ਬਿਨਾਂ ਟੀਚਰ ਤੋਂ ਸਮਝ ਨਹੀਂ ਨਾ ਆਉਂਦੀ, ਪੜ੍ਹਾਈ ਨਹੀਂ ਆਪਾਂ ਪੜ੍ਹ ਸਕਦੇ, ਇਸੇ ਤਰ੍ਹਾਂ ਗੁਰਬਾਣੀ ਦਾ ਗਿਆਨ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਜਿੰਨਾ ਚਿਰ ਸਾਨੂੰ ਕੋਈ ਪੂਰਨ ਮਹਾਂਪੁਰਸ਼ ਨਹੀਂ ਮਿਲਦਾ, ਓਨਾ ਚਿਰ ਸਾਨੂੰ ਬਾਣੀ ਦਾ ਗਿਆਨ ਨਹੀਂ ਆਉਂਦਾ। ਜੋ ਮਹਾਰਾਜ ਸਮਝਾਉਂਦੇ ਨੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੰਤ ਸੱਜਣ ਪੱਕਿਆਂ। ਉਹ ਸਾਧੂ ਮਿਲੇ, ਮਹਾਂਪੁਰਸ਼ ਮਿਲੇ, ਜਿਨ੍ਹਾਂ ਤੋਂ ਗੁਰਮੁਖੋ ਇਹ ਗਿਆਨ ਆਇਆ ਸਾਨੂੰ। ਉਹਨਾਂ ਕਿਹਾ, ਪੁੱਤ ਇਹ ਗਿਆਨ ਅੱਗੇ ਵੰਡੋ, ਆਪ ਵੀ ਜਪੋ ਤੇ ਅੱਗੇ ਦੂਜਿਆਂ ਨੂੰ ਜਪਾਓ। ਆਪਾਂ ਗੁਰੂ ਦੇ ਸਿੱਖ ਹਾਂ, ਗੁਰੂ ਦੇ ਸਿਪਾਹੀ ਹਾਂ, ਆਪਾਂ ਆਪਣੀ ਡਿਊਟੀ ਕਰਨੀ ਸਾਰਿਆਂ ਨੇ। ਸੋ ਗੁਰਮੁਖੋ, ਆਓ ਆਪਾਂ ਸਾਰੇ ਕਿਵੇਂ ਸਿਮਰਨ ਕਰਨਾ ਸਿੱਖਣਾ ਹੈ। ਨਾਮ ਤਾਂ ਜਪ ਰਹੀ ਸਾਰੀ ਦੁਨੀਆ, ਕਹਿੰਦੇ ਨੇ ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਜਪੀ ਜਾਂਦੇ ਨੇ, ਪਰਹੇਜ ਨਹੀਂ ਰੱਖਦੇ, ਕੋਈ ਦੱਸਣ ਵਾਲਾ ਨਹੀਂ ਮਿਲਿਆ। ਜਿੰਨਾ ਚਿਰ ਪਰਹੇਜ ਨਹੀਂ ਕਰਾਂਗੇ ਫਾਇਦਾ ਨਹੀਂ ਹੋਣਾ। ਫਿਰ ਕਿਵੇਂ ਜਪਣਾ ਹੈ? ਕਹਿੰਦੇ ਨੇ ਰਾਮ ਕਹਿਣ ਮੇ ਭੇਦ ਆ, ਜਪਣ ਦੇ ਵਿੱਚ ਭੇਦ ਹੈ ਕਿ ਕਿਵੇਂ ਜਪੀਏ। ਜੇ ਆਪਣੀ ਮੱਤ ਦੁਆਰਾ ਜਪਾਂਗੇ ਫਾਇਦਾ ਨਹੀਂ ਹੋਣਾ, ਤੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੇ ਸਿਰ ਨੂੰ ਆਉਂਦਾ, ਜਿਵੇਂ ਉਹ ਸਾਨੂੰ ਕਹਿ ਰਹੇ ਨੇ ਜਪਣ ਨੂੰ, ਉਹਨਾਂ ਦੀ ਮੱਤ ਅਨੁਸਾਰ ਜਪਾਂਗੇ। ਕਹਿੰਦੇ ਨੇ ਧੰਨ ਧੰਨ ਵੱਡੇ ਵੱਡ ਭਾਗੀ ਜਿਨ ਗੁਰਮਤਿ ਨਾਮ ਰਿੱਧੇ ਮਲ ਤੋਂ ਹੈ। ਗੁਰੂ ਤੋਂ ਮੱਤ ਲੈ ਕੇ, ਜਿਵੇਂ ਸਾਡਾ ਪਿਤਾ ਖਸਮ ਕਹਿੰਦਾ ਹੈ, ਜਦੋਂ ਆਪਾਂ ਜਪਾਂਗੇ, ਜਦੋਂ ਸਿਮਰਨ ਕਰਨਾ ਗੁਰਮੁਖੋ, ਜਿਹੜੇ ਸਾਡੇ ਅੰਦਰ ਫੁਰਨੇ ਚੱਲਦੇ ਨੇ, ਵਿਚਾਰ ਚੱਲਦੇ ਨੇ, ਕਹਿੰਦੇ ਮਨ ਟਿਕਦਾ ਨਹੀਂਗਾ, ਉਹ ਵਿਚਾਰਾਂ ਤੇ ਕੰਟਰੋਲ ਕਰਨਾ, ਜਿਹਨੂੰ ਮਹਾਰਾਜ ਕਹਿੰਦੇ ਨੇ ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਆਏ। ਉਹ ਵਿਚਾਰ, ਉਹ ਫੁਰਨੇ ਸਭ ਕਿਉਂ ਆ ਰਹੇ ਨੇ? ਅਸੀਂ ਤਾਂ ਬਾਣੀ ਪੜ੍ਹਨ ਲੱਗੇ ਸੀ, ਤਾਂ ਨਾਮ ਜਪਣ ਲੱਗੇ ਸੀ, ਉਹ ਫੁਰਨੇ ਕਿਉਂ ਆ ਰਹੇ ਨੇ? ਉਹ ਦੂਜੀ ਟੀਮ ਹੈ ਸੂਖਮ, ਜਿਹੜੇ ਹਰ ਵੇਲੇ ਸਾਨੂੰ ਜਿੱਤ ਜਾਂਦੇ ਨੇ, ਜਿਨ੍ਹਾਂ ਨੂੰ ਬਾਣੀ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਕਿਹਾ ਹੈ, ਉਹ ਵੀ ਸਾਡੇ ਹਰ ਵੇਲੇ ਅੰਦਰ ਹੀ ਰਹਿੰਦੇ ਨੇ, ਨਾਮ ਸਾਡੇ ਨਾਲ ਰਹਿੰਦੇ ਨੇ। ਇੱਕ ਪਾਸੇ ਮਨ ਰਾਜਾ ਹੈ, ਇਹਦੇ ਸਾਥੀ ਨੇ ਨੇਤਰ, ਇਹ ਰਸਨਾ, ਇਹ ਕੰਨ, ਇਹਨਾਂ ਦਾ ਇਹਨਾਂ ਦੀ ਮਦਦ ਲੈ ਕੇ ਆਪਾਂ ਦੂਜੀ ਟੀਮ ਨੂੰ ਜਿੱਤਣਾ ਹੈ। ਤੇ ਜੇ ਗਿਆਨ ਨਾ ਲਿਆਉਣ ਤਾਂ ਸਮੇਂ ਉਹ ਪੰਜੇ ਦੂਤ ਜਿੱਤ ਜਾਂਦੇ ਨੇ, ਮਨ ਰਾਜਾ ਹਾਰ ਜਾਂਦਾ ਹੈ, ਇਹਨੂੰ ਅੱਗੇ ਜਾ ਕੇ ਸਜ਼ਾ ਮਿਲਦੀ ਹੈ। ਤੇ ਕਹਿੰਦੇ ਨੇ ਕਈ ਯੁੱਗ ਹੋ ਗਏ ਸਾਨੂੰ ਹਾਰ ਕੇ ਜਾਂਦਿਆਂ ਨੂੰ, ਫਿਰਤ ਫਿਰਤ ਬਹੁਤੇ ਯੁੱਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾਣੀਆਂ ਦੇ ਨੇ। ਨਾਮ ਫਿਰ ਨਹੀਂ ਜਪਿਆ ਜਾ ਰਿਹਾ, ਉਹਨਾਂ ਨੇ ਫਿਰ ਜਿੱਤ ਜਾਣਾ, ਅਸੀਂ ਬਾਜੀ ਹਾਰ ਕੇ ਫਿਰ ਉਹ ਸਜ਼ਾ ਮਿਲੇਗੀ, ਜਿਹਨੂੰ ਮਹਾਰਾਜ ਕਹਿੰਦੇ ਨੇ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ਼ ਲੰਮੇ। ਯਾਤਰਾ ਕਰਨੀ, ਗੁਰੂ ਘਰ ਜਾਣਾ, ਬਾਣੀ ਪੜ੍ਹਨੀ, ਸਿੱਖਣੀ, ਇਹ ਗਿਆਨ ਲੈਣਾ ਸਜ਼ਾ ਤੋਂ ਬਚਣ ਵਾਸਤੇ, ਜੀਵਨ ਦੀ ਬਾਜੀ ਨੂੰ ਜਿੱਤਣ ਵਾਸਤੇ। ਇਹ ਨਹੀਂ ਕਿ ਗੁਰੂ ਘਰ ਗਏ, ਮੇਲਾ ਦੇਖ ਕੇ ਮੁੜ ਆਏ, ਜਾਂਦੀ ਵਾਰ ਵੀ ਗੱਲਾਂ ਕਰਦੇ ਆਏ, ਆਉਂਦੀ ਵਾਰ ਵੀ ਗੱਲਾਂ ਕਰਦੇ ਆਏ, ਉਹ ਫਾਇਦਾ ਨਹੀਂ ਹੋਣਾ ਗੁਰਮੁਖੋ ਪਿਆਰਿਓ। ਇਸ ਵਾਸਤੇ ਸਾਨੂੰ ਗੁਰੂ ਸਾਹਿਬ ਗਿਆਨ ਦਿੰਦੇ ਨੇ ਕਿ ਜਦੋਂ ਆਪਾਂ ਜਪਣਾ, ਜੀਭਾਂ ਨਾਲ ਜਪੋ ਤੇ ਕੰਨਾਂ ਨਾਲ ਆਪਣੀ ਆਵਾਜ਼ ਨੂੰ ਸੁਣੋ ਧਿਆਨ ਦੇ ਨਾਲ। ਤੇ ਜਦੋਂ ਆਪਾਂ ਸਿਮਰਨ ਕਰਨਾ, ਅੱਖਾਂ ਕਿਉਂ ਬੰਦ ਕਰਨੀਆਂ ਨੇ? ਜੇ ਅੱਖਾਂ ਖੁੱਲੀਆਂ ਨੇ, ਜਿੱਧਰ ਵੇਖੀ ਜਾਵਾਂਗੇ ਮਨ ਵਿਚਾਰ ਲਈ ਜਾਵੇਗਾ। ਤੇ ਸਾਨੂੰ ਗਿਆਨ ਆ ਗਿਆ ਕਿ ਅਸੀਂ ਨਾਮ ਜਪਣ ਲੱਗੇ ਹਾਂ ਤੇ ਦੂਜੀ ਟੀਮ ਨੇ ਸਾਨੂੰ ਫੁਰਨੇ ਦੇਣੇ ਨੇ, ਵਿਚਾਰ ਦੇਣੇ, ਨਵੀਂ ਤੋਂ ਨਵੀਂ ਗੱਲ ਸਾਡੇ ਅੰਦਰ ਫੁਰਨਾ ਆਵੇਗਾ। ਅਸੀਂ ਉਹਨਾਂ ਵਿਚਾਰਾਂ ਨੂੰ ਕੱਟਣਾ, ਰੋਕਣਾ ਉਹਨਾਂ ਨੂੰ। ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਆਏ। ਹੁਣ ਕਿਵੇਂ ਮਨ ਨੂੰ ਵਿਚਾਰਾਂ ਤੋਂ ਰਹਿਤ ਕਰਨਾ? ਜਿਵੇਂ ਜਿਵੇਂ ਸਿਮਰਨ ਕਰੀ ਜਾਵਾਂਗੇ, ਉਹ ਵਿਚਾਰ ਮਨ ਤੇ ਲੱਗੀ ਹੋਈ ਮੈਲ ਨੇ। ਹੁਣ ਕਈਆਂ ਜਨਮਾਂ ਦੀ ਮਨ ਤੇ ਮੈਲ ਲੱਗੀ ਏ, ਹੁਣ ਸਮਾਂ ਤਾਂ ਲੱਗੇਗਾ ਨਾ ਜੀ। ਜਿਵੇਂ ਕੱਪੜੇ ਨੂੰ ਦੋ ਦਿਨ ਦੀ ਮੈਲ ਲੱਗਦੀ ਏ ਤੇ ਆਪਾਂ ਦਸ ਪੰਦਰਾਂ ਮਿੰਟ ਸਾਬਣ ਲਾਉਣੇ ਆ, ਫਿਰ ਸੁਕਾਉਣੇ ਆ, ਫਿਰ ਪ੍ਰੈਸ ਮਾਰਦੇ ਆ, ਫਿਰ ਜਾ ਕੇ ਤੇ ਸਾਫ਼ ਹੁੰਦਾ ਉਹ। ਹੁਣ ਕਹਿੰਦੇ ਨੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੂ। ਕਾਲਾ ਸ਼ਾਹ ਚੁੱਕਾ ਮਨ। ਕਿਆ ਸਰੀਰ ਦਿੱਤਾ ਸੀ, ਜੀਭਾ ਦਿੱਤੀ ਸੀ, ਕੰਨ ਦਿੱਤੇ ਸੀ ਉਹ ਮੈਲ ਲਾਹੁਣ ਵਾਸਤੇ, ਪਰ ਅਸੀਂ ਦੁਨਿਆਵੀ ਗੱਲਾਂ ਕਰਕੇ, ਨਿੰਦਿਆ ਕਰਕੇ, ਮਾੜਾ ਦੇਖ ਕੇ, ਮਾੜਾ ਬੋਲ ਕੇ ਸਗਰੋਂ ਹੋਰ ਮੈਲ ਲਾ ਲਈ। ਤੇ ਕਿਵੇਂ ਮੈਲ ਲਾਹੁਣੀ? ਮਹਾਰਾਜ ਕਹਿੰਦੇ ਨੇ ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਏ ਠਾਉ। ਜਿੱਦਣ ਇਹ ਪਵਿੱਤਰ ਹੋ ਗਿਆ ਨੇ ਆਪਣੇ ਘਰ ਬਹਿ ਜਾਣਾ, ਸਾਡੀ ਸੁਰਤੀ ਨਾਮ ਨਾਲ ਜੁੜ ਜੇਗੀ, ਆਪਾਂ ਪ੍ਰਵਾਨ ਹੋ ਜਾਵਾਂਗੇ। ਸੋ ਸਾਰੀ ਸੰਗਤ ਪਹਿਲਾਂ ਸਾਡੇ ਵੱਲ ਦੇਖ ਲਓ ਜੀ, ਫਿਰ ਆਪਾਂ ਸਾਰਿਆਂ ਨੇ ਰਲ ਕੇ ਸਿਮਰਨ ਕਰਨਾ ਹੈ। ਇਸੇ ਤਰ੍ਹਾਂ ਫਿਰ ਜਾਂਦੀ ਵਾਰ ਤੁਸੀਂ ਨਾਮ ਜਪਦੇ ਜਾਣਾ ਹੈ, ਵਾਪਸੀ ਤੇ ਵੀ ਨਾਮ ਜਪਦੇ ਜਾਣਾ ਹੈ, ਤੇ ਘਰੇ ਜਾ ਕੇ ਚਾਹ ਬਣਾ ਰਹੇ ਆ, ਪ੍ਰਸ਼ਾਦਾ ਤਿਆਰ ਕਰ ਰਹੇ ਆ, ਹਰੇਕ ਕੰਮ ਕਰਦੇ ਆ ਸਿਮਰ ਸਿਮਰ ਹਰ ਕਾਰਨ ਕਰਨਾ। ਮਹਾਰਾਜ ਕਹਿੰਦੇ ਨੇ ਚੱਲਤ ਬੈਸਤ ਸੋਵਤ ਜਾਗਤ ਕੀ ਕਰੋ ਗੁਰਮੰਤਰ ਹਿਰਦੇ ਚਿਤਾਰ। ਇਹ ਗੁਰੂ ਦਾ ਮੰਤਰ ਜਪੋ। ਹੁਣ ਗੁਰੂ ਦਾ ਮੰਤਰ ਪੁੱਛਣਾ ਕਿ ਕੀ ਏ ਗੁਰੂ ਦਾ ਮੰਤਰ? ਜਿਸ ਤਰ੍ਹਾਂ ਸਾਨੂੰ ਕਿੰਨੇ ਸਾਲ ਪਤਾ ਨਹੀਂ ਲੱਗਾ ਕਿ ਗੁਰਮੰਤਰ ਕਿਹਨੂੰ ਕਹਿੰਦੇ ਨੇ, ਉਹ ਤਾਂ ਮਹਾਂਪੁਰਸ਼ ਮਿਲੇ ਉਹਨਾਂ ਦਾ ਪਤਾ ਲੱਗਾ ਕਿ ਗੁਰਮੰਤਰ ਵਾਹਿਗੁਰੂ ਏ। ਜੋ ਸਮਝਾਉਂਦੇ ਨੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਆਪਾਂ ਬੇਨਤੀ ਕਰਨੇ ਕਿ ਜਿਨ੍ਹਾਂ ਗੁਰੂ ਸਾਹਿਬਾਨਾਂ ਭਗਤ ਜਨਾਂ ਨੇ ਐਡਾ ਵੱਡਾ ਪਰਉਪਕਾਰ ਕੀਤਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਦੇ ਲੜ ਲਾਇਆ, ਐਡਾ ਉੱਚਾ ਸੁੱਚਾ ਗਿਆਨ ਦਿੱਤਾ, ਤੇ ਕਹਿੰਦੇ ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਕਿਤੇ ਅਰਦਾਸ ਦੀ ਸਾਨੂੰ ਸਮਝ ਆ ਜੇ। ਫਿਰ ਕਹਿੰਦੇ ਜਿਨ੍ਹਾਂ ਗੁਰਮੁਖਾਂ ਨੇ ਉਹਨਾਂ ਦੇ ਬਚਨਾਂ ਨੂੰ ਕਮਾਇਆ, ਆਪਦੇ ਸਰੀਰਾਂ ਦੀ ਪਰਵਾਹ ਨਹੀਂ ਕੀਤੀ, ਬੰਦ ਬੰਦ ਕਟਾਲੇ, ਸ਼ਹੀਦ ਹੋ ਗਏ ਬੱਚੇ ਸਿੰਘ ਸਿੰਘਣੀਆਂ ਭੁਝੰਗੀ, ਆਪਣੇ ਆਪ ਨੂੰ ਆਰੇ ਨਾਲ ਚਿਰਾ ਲਿਆ, ਪਰ ਗੁਰੂ ਤੋਂ ਬੇਮੁਖ ਨਹੀਂ ਹੋਏ। ਆਪਾਂ ਕਹਿੰਦੇ ਉਹਨਾਂ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਭੁਝੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਪਰ ਆਪਾਂ ਜਪਦੇ ਨਹੀਂਗੇ, ਉੱਥੇ ਕਹੇ ਹੋਣੇ ਆ। ਜਦੋਂ ਆਪਾਂ ਵੀ ਜਪਾਂਗੇ ਉਹਨਾਂ ਦਿਨ ਆਪਾਂ ਵੀ ਨਿਰਭਉ ਹੋ ਜਾਵਾਂਗੇ। ਜਿਹਨੂੰ ਮਹਾਰਾਜ ਕਹਿੰਦੇ ਨੇ ਨਿਰਭਉ ਜਪੇ ਸਗਲ ਭਉ ਮਿਟੈ, ਸਾਰੇ ਡਰ ਖਤਮ ਹੋ ਜਾਣਗੇ, ਮੌਤ ਦਾ ਵੀ ਡਰ ਖਤਮ ਹੋ ਜਾਵੇਗਾ, ਜੀਵਨ ਦੀ ਬਾਜੀ ਜਿੱਤ ਕੇ ਆਪਣੇ ਦੇਸ਼ ਚਲੇ ਜਾਵਾਂਗੇ। ਪਰ ਯੁੱਧ ਕਰਨਾ ਪੈਣਾ, ਖੇਲ ਖੇਲਣਾ ਪੈਣਾ ਹੈ। ਮਹਾਰਾਜ ਕਹਿੰਦੇ ਨੇ ਜਨ ਨਾਨਕ ਗੁਰਮੁਖ ਜੋ ਨਰ ਖੇਲੇ ਸੋ ਜਿਣ ਬਾਜੀ ਘਰ ਆਇਆ। ਤੇ ਜੀਵਨ ਦੀ ਬਾਜੀ ਜਿੱਤ ਕੇ ਆਪਣੇ ਘਰ ਚਲੇ ਜਾਵਾਂਗੇ, ਤੇ ਜੇ ਹਾਰ ਗਏ ਫਿਰ ਉਹ ਚੁਰਾਸੀ ਦਾ ਗੇੜ ਜਿਹੜਾ ਸ਼ੁਰੂ ਹੋ ਜਾਣਾ। ਇਸ ਵਾਸਤੇ ਸੰਗਤ ਜੀ ਇੱਕ ਆਪ ਜੀ ਦੇਖ ਲਓ, ਜਦੋਂ ਆਪਾਂ ਕੰਮਕਾਰ ਕਰਨਾ ਉਹ ਤਾਂ ਨਾਲ ਕੰਮਕਾਰ ਕਰੀ ਜਾਓ, ਨਾਲ ਸਿਮਰਨ ਕਰੀ ਜਾਓ, ਕੰਮ ਕਰ ਰਹੇ ਆ ਨਾਲ ਕਰੀ ਜਾਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਵਿਧੀ ਨੂੰ ਸਵਾਸ ਗਰਾਸ ਕਿਹਾ ਗੁਰਬਾਣੀ ਦੇ ਵਿੱਚ। ਜੋ ਮਹਾਰਾਜ ਕਹਿੰਦੇ ਨੇ ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਸਵਾਸ ਲਿਆ, ਵਾਹਿ ਉਚਾਰਨ ਕੀਤਾ ਉਹਨੂੰ ਸੁਣਿਆ, ਫਿਰ ਗੁਰੂ ਉਚਾਰਨ ਕੀਤਾ ਉਹਨੂੰ ਸੁਣਿਆ। ਇਸ ਵਿਧੀ ਨੂੰ ਸਵਾਸ ਗਰਾਸ ਕਹਿੰਦੇ ਨੇ।
ਤੇ ਜਦੋਂ ਆਪਾਂ ਬੈਠ ਕੇ ਸਿਮਰਨ ਕਰਨਾ ਹੈ, ਉਦੋਂ ਆਪਾਂ ਨੇਤਰਾਂ ਨੂੰ ਬੰਦ ਕਰਨਾ ਹੈ, ਜੀਭਾਂ ਨਾਲ ਜਪਣਾ ਹੈ, ਕੰਨਾਂ ਨਾਲ ਸੁਣਨਾ। ਜੋ ਤਰੀਕਾ ਦੱਸਦੇ ਨੇ, ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਕਿ ਮਨ ਆਪਣੇ ਘਰ ਬਹਿ ਜਾਏਗਾ। ਜਦੋਂ ਬੈਠ ਕੇ ਜਪਣਾ, ਆਪ ਜੀ ਜਪਿਓ ਨਾ, ਇੱਕ ਵਾਰ ਸੁਣ ਲਿਓ। ਆਪਾਂ ਸਾਰਿਆਂ ਨੇ ਰਲ ਕੇ ਇੱਕ ਲੈਅ 'ਚ ਜਪਣਾ ਹੁੰਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਨੇ ਸਭ ਸੁਰਤੀ ਮਿਲ, ਸਾਰੀਆਂ ਸੁਰਤੀਆਂ ਮਿਲ ਕੇ ਉਹ ਕਮਾਈ ਕਰੋ ਜਿਹੜੀ ਸਾਡੇ ਨਾਲ ਜਾਣੀ ਹੈ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈਏ। ਕਮਾਈ ਕਰਾਂਗੇ ਤੇ ਇਹਦੀ ਕੀਮਤ ਸਾਨੂੰ ਫਲ ਮਿਲੇਗਾ। ਇਸ ਵਾਸਤੇ ਜਦੋਂ ਆਪਾਂ ਸਿਮਰਨ ਕਰਨਾ ਹੈ, ਵਾਹਿਗੁਰੂ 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 ਵਾਹਿ ਕਹਿ ਕੇ ਮਾੜਾ ਜਿਹਾ ਰੁਕਣਾ। ਸਵਾਸ ਗਿਰਾਸ, ਨਿਤ ਜਪੀਏ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਤੇ ਜਦੋਂ ਸਿਮਰਨ ਕਰਨਾ ਹੈ, ਕਿਸੇ ਆਕਾਰ ਦਾ ਧਿਆਨ ਨਹੀਂ ਧਰਨਾ। ਆਪਣਾ ਜਿਹੜਾ ਮੂਲ ਹੈ ਸੱਚ ਪਿਤਾ ਪਰਮੇਸ਼ਰ, ਉਹਨਾਂ ਦਾ ਰੂਪ ਰੰਗ ਰੇਖ ਭੇਖ ਨਹੀਂ, ਸਦਾ ਹੀ ਸਾਡੇ ਨਾਲ ਹੈ, ਪਰ ਭੇਦ ਨਹੀਂ ਆਪਾਂ ਲਿਆ। ਮਹਾਰਾਜ ਦੱਸਦੇ ਨੇ ਤਿਸ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਵੇ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਤ੍ਰੈ ਗੁਣ ਕੀ ਨੇ? ਜਿਹੜੀਆਂ ਆਪਣੇ ਅੰਦਰ ਬੁਰਾਈਆਂ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਚੁਗਲੀ ਨਿੰਦਿਆ ਈਰਖਾ ਸੰਸੇ ਫਿਕਰ ਚਿੰਤਾ, ਇਹਨਾਂ ਨੂੰ ਤ੍ਰੈ ਗੁਣ ਕਿਹਾ ਹੈ, ਇਹਨਾਂ ਨੂੰ ਮਾਇਆ ਕਿਹਾ ਹੈ। ਇਹੋ ਹੀ ਤਿੰਨ ਤਾਪ ਸਾਨੂੰ ਚੜ੍ਹੇ ਨੇ, ਜੋ ਕਹਿੰਦੇ ਤਿੰਨੇ ਤਾਪ ਨਿਵਾਰਨ ਹਾਰਾ ਦੁੱਖ ਹਰਤਾ ਸੁੱਖ ਰਾਸ। ਤੇ ਜਦੋਂ ਸਿਮਰਨ ਕਰਾਂਗੇ, ਇਹ ਮਨ ਤੇ ਲੱਗੀ ਮੈਲ ਲਹਿ ਜਾਏਗੀ, ਮਨ ਤ੍ਰੈ ਗੁਣਾਂ ਤੋਂ ਵੱਖ ਹੋ ਜਾਏਗਾ ਤੇ ਮਾਲਕ ਸਾਡਾ ਸਾਹਮਣੇ ਹੀ ਹੈ, ਸਾਡੇ ਤੋਂ ਦੂਰ ਨਹੀਂ। ਇਸ ਤਰ੍ਹਾਂ ਸ਼ਬਦ ਦੀ ਕਮਾਈ ਕਰਕੇ, ਭਾਂਡੇ ਨੂੰ ਸਾਫ਼ ਕਰਕੇ ਫਿਰ ਅਸੀਂ ਅੰਮ੍ਰਿਤ ਦੀ ਦਾਤ ਲੈਣੀ ਏ। ਉਹ ਦਾਤ ਲੈਣ ਤੋਂ ਬਾਅਦ ਫਿਰ ਅੱਗੇ ਸਾਡੀ ਇਹ ਡਿਊਟੀ ਬਣਦੀ ਆਪ ਜਪਣਾ, ਦੂਜਿਆਂ ਨੂੰ ਜਪਾਉਣਾ। ਪਰ ਅੰਦਰ ਕੋਈ ਮਕਸਦ ਨਾ ਹੋਵੇ ਹੋਰ, ਕੋਈ ਚੌਧਰ ਦੀ, ਵਡਿਆਈ ਦੀ ਲਾਲਸਾ ਜਾਂ ਮਾਇਆ ਇਕੱਠੀ ਕਰਨ ਦੀ। ਮਹਾਰਾਜ ਨੇ ਹੱਥ ਪੈਰ ਦਿੱਤੇ ਨੇ, ਨੌਕਰੀ ਕਰੋ, ਖੇਤੀਬਾੜੀ ਕਰੋ, ਬਿਜ਼ਨਸ ਕਰੋ, ਸਮੇਂ 'ਚ ਸਮਾਂ ਕੱਢ ਕੇ ਤੁਸੀਂ ਬਾਣੀ ਦਾ ਪ੍ਰਚਾਰ ਕਰੋ। ਜਿਹਨੂੰ ਮਹਾਰਾਜ ਕਹਿੰਦੇ ਨੇ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਹੋਰ ਕੋਈ ਕਾਮਨਾ ਨਾ ਹੋਵੇ, ਇੱਕਾ ਕਿ ਮਹਾਰਾਜ ਤੇਰੀ ਆਰਾਧਨਾ ਕਰਨੀ ਹੈ, ਤੈਨੂੰ ਜਪਣਾ ਹੈ, ਤੇਰੇ ਰਾਹ ਤੇ ਜੀਵਾਂ ਨੂੰ ਤੋਰਨਾ ਤੇ ਆਪ ਵੀ ਤੁਰਨਾ ਹੈ। ਬੁਰਾਈਆਂ ਛੱਡਣੀਆਂ ਨੇ ਤੇ ਗੁਣ ਗ੍ਰਹਿਣ ਕਰਨੇ ਨੇ, ਫਿਰ ਜਾ ਕੇ ਤੇ ਜੀਵਨ ਦੀ ਬਾਜੀ ਜਿੱਤਾਂਗੇ। ਤੇ ਅਸੀਂ ਤਾਂ ਗੁਰਮੁਖੋ ਬੜਾ ਸੌਖਾ ਕੰਮ ਕਰ ਲਿਆ ਕਿ ਉਹ ਸਾਡਾ ਸਿਰ ਮੰਗਦਾ ਅੰਮ੍ਰਿਤ ਛਕਣ ਤੋਂ ਪਹਿਲਾਂ, ਉਹ ਕਹਿੰਦਾ ਆਪਣਾ ਮਨ ਵੇਚੋ, ਆਂਹਦਾ ਤਨ ਮਨ ਤਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਏ। ਤੇ ਅਸੀਂ ਹੁਣ ਮਨ ਵੇਚਿਆ ਹੀ ਨਹੀਂਗਾ ਗੁਰੂ ਨੂੰ, ਭੇਦ ਨਹੀਂ ਲਿਆ। ਇਸ ਵਾਸਤੇ ਆਪਣਾ ਆਪ ਵੇਚਣਾ ਪੈਣਾ ਗੁਰਮੁਖੋ, ਆਪ ਗਵਾਈਏ ਤਾਂ ਸਭ ਪਾਈਐ, ਆਪਣਾ ਆਪ ਗਵਾਉਣਾ ਪੈਣਾ ਹੈ। ਤੇ ਸ਼ਬਦ ਦੀ ਕਮਾਈ ਕਰਾਂਗੇ, ਮਹਾਰਾਜ ਕਿਰਪਾ ਕਰਨਗੇ। ਸੋ ਆਓ ਸਾਰੀਆਂ ਸੰਗਤਾਂ ਅੱਖਾਂ ਬੰਦ ਕਰਕੇ, ਨੇਤਰ ਬੰਦ ਕਰਕੇ ਆਪਦੀ ਆਵਾਜ਼ ਨੂੰ ਧਿਆਨ ਨਾਲ ਸੁਣਨਾ ਹੈ ਤੇ ਸਿਮਰਨ ਕਰਨਾ ਆਪਾਂ ਸਾਰਿਆਂ ਨੇ ਰਲ ਕੇ। ਸਾਰੀ ਸੰਗਤ ਦੋ ਕੁ ਮਿੰਟ ਆਪਾਂ ਸਿਮਰਨ ਕਰੀਏ, ਫਿਰ ਫਤਿਹ ਬੁਲਾਉਣੇ ਆ ਜੀ। ਇਸੇ ਤਰ੍ਹਾਂ ਫਿਰ ਜਪਦੇ ਜਾਣਾ ਜੀ। ਇਹ ਨਹੀਂ ਵੇਖਣਾ ਕਿ ਫਲਾਣਾ ਗੱਲਾਂ ਕਰ ਰਿਹਾ ਤੇ ਮੈਂ ਵੀ ਗੱਲਾਂ ਕਰੀਏ, ਆਪੋ ਆਪਣੇ ਕਰਮ ਨੇ।
ਇਹ ਨਹੀਂ ਕਿ ਦੂਜਾ ਗੱਲਾਂ ਕਰਦਾ ਮੈਂ ਵੀ ਗੱਲਾਂ ਕਰੀ ਆ, ਦੂਜਾ ਨਿੰਦਿਆ ਕਰ ਰਿਹਾ ਮੈਂ ਵੀ ਕਰੀ ਆ। ਉਹਦੀ ਕਮਾਈ ਕਰੋ, ਘਰੇ ਕੰਮ ਛੱਡ ਕੇ ਆਏ ਜੇ ਤੁਸੀਂ। ਆ ਬੱਸ ਦਾ ਤੁਸੀਂ ਵੇਖੋ ਸੇਵਾ ਵੀ ਦੇਣੀ ਸਾਰਿਆਂ ਨੇ, ਉਹ ਸੇਵਾ ਸਾਡੀ ਸਫਲ ਹੋ ਜੇ, ਮਾਲਕ ਦਾ ਦਿੱਤਾ ਧਨ ਸਾਡਾ ਇਹ ਚੰਗੇ ਕੰਮ ਤੇ ਲਾਈਏ। ਸੋ ਆਓ ਸਾਰੀਆਂ ਸੰਗਤਾਂ ਰਲ ਕੇ ਨੇਤਰ ਬੰਦ ਕਰਕੇ ਕਰੋ ਕਿਰਪਾ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉੱਚੀ ਬੋਲੋ ਜੀ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖੋ, ਇਹ ਤਰੀਕਾ ਜੋ ਸਾਨੂੰ ਗੁਰਬਾਣੀ 'ਚ ਸਮਝਾਇਆ। ਹਰੇਕ ਕੰਮ ਜਿਵੇਂ ਤਰੀਕੇ ਨਾਲ ਹੁੰਦਾ, ਵੇਖੋ ਮਨ ਨੂੰ ਸ਼ਾਂਤੀ ਆਉਂਦੀ ਨਾ, ਸੁੱਖ ਮਿਲਦਾ, ਮਨ ਵਿਚਾਰਾਂ ਤੋਂ ਰਹਿਤ ਹੁੰਦਾ ਹੈ। ਤੇ ਜਦੋਂ ਆਪਾਂ ਘੰਟਿਆਂ ਬੱਧੀ ਜਪਾਂਗੇ ਫਿਰ ਐਸਾ ਸੁੱਖ ਮਿਲੇਗਾ, ਐਸਾ ਮਨ ਟਿਕੇਗਾ ਕਿ ਆਰੇ ਥੱਲੇ ਬਹਿ ਕੇ ਵੀ ਇਹ ਮਨ ਭਟਕੇਗਾ ਨਹੀਂ। ਐਸਾ ਮਨ ਟਿਕੇਗਾ। ਗੁਰਮੁਖੋ, ਜਿਨ੍ਹਾਂ ਨੇ ਜਪਿਆ ਸੀ ਨਾ, ਉਹਨਾਂ ਨੇ ਦੱਸ ਦੱਸ ਕੇ ਬੰਦ ਬੰਦ ਕਟਵਾਲੇ, ਪਰ ਉਹਨਾਂ ਦਾ ਜਿਹੜਾ ਮਨ ਸੀ ਉਹਨਾਂ ਨੇ ਨਿਰਭਉ ਜਪੇ ਸਗਲ ਭਉ ਮਿਟੈ। ਤੇ ਜੇ ਆਪਾਂ ਵੀ ਇਹ ਜਪਾਂਗੇ ਗੁਰੂ ਦਾ ਮੰਤਰ, ਜੋ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕਰਕੇ ਖਾਲਸੇ ਨੂੰ ਗੁਰ ਮੰਤਰ ਦਿੱਤਾ, ਕਲਪ ਕਲਪ ਰਤ ਅਕਸ਼ਰ ਕਹੀ ਸ੍ਰੀ ਗੁਰੂ ਨਾਨਕ ਜੇ ਜਪਿਓ ਸਹੀ, ਸਾਬ ਮੰਤਰ ਪ੍ਰਭ ਖਾਲਸੇ ਦੀਨਾ, ਵਾਹਿਗੁਰੂ ਪਦ ਪਾਵਨ ਕੀਨਾ। ਸੋ ਗੁਰਮੁਖੋ, ਇਹ ਗਿਆਨ ਜਿੰਨਾ ਚਿਰ ਸਾਨੂੰ ਕੋਈ ਰੱਬ ਦਾ ਪਿਆਰਾ ਨਹੀਂ ਮਿਲਦਾ, ਸਾਨੂੰ ਵੀ ਨਹੀਂ ਸੀ ਗਿਆਨ। ਗੁਰਮੁਖੋ, ਮਹਾਰਾਜ ਨੇ ਕਿਰਪਾ ਕੀਤੀ, ਸਤਿਕਾਰਯੋਗ ਸਾਡੇ ਟੀਚਰ ਸਾਹਿਬਾਨ ਮਹਾਂਪੁਰਸ਼ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ, ਗੁਰਦੁਆਰਾ ਪ੍ਰਭ ਮਿਲਨੇ ਕਾ ਚਾਉ ਮੋਗਾ, ਤੁਸੀਂ ਉੱਥੋਂ ਲਾਗਿਓ ਲੰਘ ਕੇ ਆਏ ਹੋਵੋਗੇ।
ਸੋ ਗੁਰਮੁਖੋ, ਹੁਣ ਮਹਾਂਪੁਰਸ਼ ਭਾਈ ਸਾਹਿਬ ਭਾਈ ਦਲਬੀਰ ਸਿੰਘ ਜੀ ਤਰਮਾਲਾ ਉਹ ਗਿਆਨ ਦੇ ਰਹੇ ਨੇ, ਸਾਨੂੰ ਬਾਣੀ ਨਾਲ ਜੋੜ ਰਹੇ ਨੇ। ਸੋ ਗੁਰਮੁਖੋ, ਗੁਰੂ ਘਰ ਜਾ ਕੇ, ਮੰਦਰ ਮਸਜਿਦ ਜਾ ਕੇ ਇਹ ਆਪਾਂ ਸਿੱਖਿਆ ਲੈਣੀ ਹੁੰਦੀ, ਉੱਥੇ ਕਲਾਸ ਲਾਉਣੀ ਹੁੰਦੀ, ਆਪਾਂ ਕੁਝ ਸਿੱਖ ਕੇ ਆਈਏ, ਫਿਰ ਆਪਾਂ ਉਹਦੇ ਤੇ ਅਮਲ ਕਰੀਏ। ਇਸ ਵਾਸਤੇ ਹਰ ਵੇਲੇ ਸਿਮਰਨ ਕਰਨਾ, ਨਾਮ ਜਪਣਾ ਹੈ। ਨਿੰਦਿਆ, ਦੁਬਿਧਾ, ਈਰਖਾ, ਵੈਰ ਵਿਰੋਧ, ਮਾੜੇ ਕਰਮ, ਇਹਨਾਂ ਦਾ ਪਰਹੇਜ਼ ਕਰਨਾ, ਨਹੀਂ ਤੇ ਜਿੰਨਾ ਕੁ ਨਾਮ ਜਪਣਾ ਨਾਲ ਦੀ ਨਾਲੇ ਪੰਜੇ ਦੂਤ ਲੁੱਟ ਲੈਂਦੇ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਸਤਿਗੁਰਾਂ ਦੀ ਪਾਵਨ ਬਾਣੀ ਦੀ ਵਿਚਾਰ ਸੁਣੀ। ਸੋ ਹੋਈਆਂ ਭੁੱਲਾਂ ਦੀ ਦਿਓ ਮਾਫੀ। ਤੇ ਜੇ ਸਾਰੀ ਸੰਗਤ ਆਪ ਜੀ ਦਰਸ਼ਨ ਕਰਨਾ ਚਾਹੁੰਦੇ, ਜਦੋਂ ਵਾਪਸ ਜਾਓਗੇ ਨਾ ਜੀ, ਬੁੱਘੀਪੁਰੇ ਚੌਂਕ ਤੋਂ ਜਦੋਂ ਤੁਸੀਂ ਲੁਧਿਆਣੇ ਨੂੰ ਮੁੜੋਗੇ ਤੇ ਮੇਰਾ ਖਿਆਲ ਅੱਧੇ ਕਿਲੋਮੀਟਰ ਤੋਂ ਪਹਿਲਾਂ ਵਿਚਕਾਰ ਹਰੇ ਰੰਗ ਦਾ ਬੋਰਡ ਲੱਗਾ, ਗੁਰਦੁਆਰਾ ਪ੍ਰਭ ਮਿਲਨੇ ਕਾ ਚਾਓ, ਖੱਬੇ ਹੱਥੇ ਰੋਡ ਤੋਂ ਨਾ ਅੱਧਾ ਕਿਲੋਮੀਟਰ, ਤੇ ਤੁਸੀਂ ਉੱਥੇ ਜਾ ਕੇ ਜਲ ਪਾਣੀ, ਚਾਹ ਪਾਣੀ, ਲੰਗਰ ਪਾਣੀ ਵੀ ਛਕ ਸਕਦੇ ਜੇ। ਤੇ ਨਾਲ ਉਹਨਾਂ ਮਹਾਂਪੁਰਸ਼ਾਂ ਨੇ ਜੋ ਖਜ਼ਾਨਾ ਹੈ ਵੀਹ ਪੋਥੀਆਂ ਦੇ ਵਿੱਚ ਉਹਨਾਂ ਨੇ ਨਾ ਬਖਸ਼ਿਸ਼ ਕੀਤੀ ਏ, ਵੰਡਿਆ ਕਿ ਬੱਚੇ ਪੜ੍ਹਨ ਤੇ ਬਾਣੀ ਦੀ ਸਾਨੂੰ ਸਿੱਖਿਆ ਮਿਲੇ। ਉਹ ਜ਼ਿਆਦੀਆਂ ਨਹੀਂ ਤੇ ਆਪਾਂ ਇੱਕ ਇੱਕ ਪੋਥੀ ਲੈ ਜਾਈਏ, ਉਹ ਸਾਰੇ ਵਾਰੀ-ਵਾਰੀ ਪੜ੍ਹਨ ਉਹਨੂੰ, ਨਾਲ ਸਿਮਰਨ ਕਰੋ। ਉਹਨੂੰ ਇੱਕ ਵਾਰ ਨਹੀਂ ਪੜ੍ਹਨਾ, ਇੱਕ ਵਾਰ ਪੜ੍ਹੋਗੇ ਥੋੜ੍ਹੀ ਥੋੜ੍ਹੀ ਸਮਝ ਆਵੇਗੀ, ਨਾਲ ਸਿਮਰਨ ਕਰਨਾ ਹੈ। ਦੂਜੀ ਵਾਰ ਪੜ੍ਹੋਗੇ ਥੋੜ੍ਹਾ ਜਿਹਾ ਹੋਰ ਸਮਝ ਆਵੇਗੀ, ਵਾਰ-ਵਾਰ ਪੜ੍ਹੀ ਜਾਓਗੇ। ਜਿਵੇਂ ਜਿਵੇਂ ਸਿਮਰਨ ਕਰਦਿਆਂ ਮਨ ਜਾਗੇਗਾ, ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ, ਉਵੇਂ ਉਵੇਂ ਫਿਰ ਆਪਾਂ ਨੂੰ ਬਾਣੀ ਦੀ ਸਮਝ ਆਉਂਦੀ ਹੈ। ਜਿਵੇਂ ਜਿਵੇਂ ਬਾਣੀ ਦੀ ਸਮਝ ਆਵੇਗੀ ਫਿਰ ਆਪਾਂ ਉਹਨਾਂ ਬਚਨਾਂ ਨੂੰ ਆਪਦੇ ਤੇ ਲਾਗੂ ਕਰਨੇ ਆ। ਸੋ ਇਸ ਵਾਸਤੇ ਗੁਰਮੁਖੋ ਵੇਖ ਲਓ, ਜੇ ਸਮਾਂ ਹੋਇਆ ਤੇ ਜਾਂਦੀ ਵਾਰ ਦਰਸ਼ਨ ਮੇਲੇ ਕਰੀ ਜਾਓ। ਤੇ ਹੁਣ ਤੁਸੀਂ ਕੀ ਕਰਨਾ ਕਿ ਨਾਮ ਜਪਦੇ ਹੀ ਜਾਣਾ ਹੈ ਤੇ ਸਿਮਰਨ ਕਰਦੇ ਹੀ ਵਾਪਸ ਆਉਣਾ। ਇੱਥੇ ਹੀ ਸਮਾਪਤੀ, ਹੋਈਆਂ ਭੁੱਲਾਂ ਦੀ ਦਿਓ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।